ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ YouTube channel Kabaddistar7 ਤੇ। ਇਸ ਵੀਡੀਓ ਵਿੱਚ ਤੁਹਾਨੂੰ ਦੱਸਾਂਗੇ ਸ਼ੀਲੂ ਬਾਊ ਅਕਬਰਪੁਰ ਸਿਰਸਾ ਦੇ ਕਬੱਡੀ ਕੱਪ ਤੇ ਖੇਡੇਗਾ ਜਾਂ ਨਹੀਂ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਸਿਰਸਾ ਕਬੱਡੀ ਕੱਪ ਦੇ ਜਿੱਥੇ ਚਾਰ ਟੀਮਾਂ ਖੇਡਣਗੀਆਂ, ਮਾਝਾ, ਮਾਲਵਾ, ਦੁਆਬਾ ਤੇ ਹਰਿਆਣਾ। ਪਹਿਲਾ ਇਨਾਮ 5 ਲੱਖ, ਦੂਜਾ ਇਨਾਮ 4 ਲੱਖ, ਬੈਸਟਾਂ ਨੂੰ ਮੋਟਰਸਾਈਕਲ ਦਿੱਤੇ ਜਾਣਗੇ। ਇਸ ਕਬੱਡੀ ਕੱਪ ਤੇ ਕਮੇਟੀ ਵੱਲੋਂ ਹੁਣੇ ਕਨਫਰਮ ਕੀਤਾ ਹੈ ਕਿ ਸ਼ੀਲੂ ਬਾਊ ਅਕਬਰਪੁਰ ਇਸ ਕਬੱਡੀ ਕੱਪ ਤੇ ਖੇਡੇਗਾ। ਨਾਲ ਕੁੰਗੜ ਜ਼ਿਲ੍ਹਾ ਭਿਵਾਨੀ ਕਬੱਡੀ ਕੱਪ ਤੇ ਸ਼ੀਲੂ ਬਾਊ ਅਕਬਰਪੁਰ ਸੈਮੀਫਾਈਨਲ ਮੈਚ ਨਹੀਂ ਖੇਡਿਆ। ਸ਼ੀਲੂ ਬਾਊ ਅਕਬਰਪੁਰ ਸਿਰਸਾ ਦੇ ਕਬੱਡੀ ਕੱਪ ਤੇ 100% ਖੇਡੇਗਾ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਹੀ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰੋ ਤਾਂ ਜੋ ਆਉਣ ਵਾਲੀ ਵੀਡੀਓ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚ ਸਕੇ।